ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ ਏ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਬਾਈ ਸ਼ਮਸ਼ੇਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚਾਰ ਐਨੀਮਲ ਦੀ ਡਿਟੇਲ ਲੈ ਕੇ ਸਾਂਝੀ ਕਰਦੇ ਹਾਂ, ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਮਾਤੜ ਦਾ ਫਾਇਦਾ ਹੋ ਜਾਂਦਾ ਹੈ। ਆਓ ਕਰੀਏ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ, ਠੀਕ ਜੀ।
ਹਾਂਜੀ ਵਧੀਆ ਜੀ, ਵਧੀਆ ਮਹਾਰਾਜ।
ਲਾਈ ਬੈਠੇ ਰੌਣਕਾਂ?
ਹਾਂਜੀ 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 ਹਾਂਜੀ।
ਚਲੋ ਠੀਕ ਆ ਜੀ। ਅੱਜ ਕਿੰਨੇ ਪਸ਼ੂ ਟੋਟਲ?
ਆ ਚਾਰ ਆ ਜੀ।
ਠੀਕ ਆ, ਤੇ ਨਾਮ ਜੀ?
ਹਾਂਜੀ, ਨਾਮ ਆਪਣਾ ਸ਼ੇਰਾ, ਪਿੰਡ ਮਾਣੇ, ਤੇ ਨੰਬਰ ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਪਿੰਡ? ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਸੂਈ ਮੈਂ?
ਇਹ ਸੂਈ ਆ, ਇਹ ਸੂਈ ਹੋਈ ਕੋਈ ਵੀਹਾਂ ਪੰਜੀਆਂ ਦਿਨਾਂ ਦੀ, ਤੇ ਪਹਿਲੇ ਸੂਏ ਝੋਟੀ ਆ, ਦੁੱਧ ਬਾਰਾਂ ਕਿਲੋ, ਆਪਾਂ ਗਿਆਰਾਂ ਕਿਲੋ ਦੀ ਗਰੰਟੀ ਦਾਂਗੇ।
ਅੱਛਾ ਜੀ, ਗਿਆਰਾਂ ਕਿਲੋ ਦੀ ਗਾਰੰਟੀ ਦੇ ਬੂਚੀ ਬਣੀ ਹੈ।
ਤੇ ਬੂਛੀ ਤੇ ਮਿਲਦੀ ਏ, ਤੇ ਬੂਛੀ ਮਾੜੀ।
ਕੱਦ ਵੱਡਾ ਨਾ, ਵਾਹ ਜੀ, ਪਹਿਲਣ ਆ, ਲੱਗਦਾ ਜਿਵੇਂ ਦੂਜਣ ਹੁੰਦੀ ਹੈ ਨਾ,
ਹਾਂਜੀ, ਕੱਦ ਵੱਡਾ, ਝੋਟੀ ਵੱਡੀ, ਪਹਿਲੇ ਸੂਏ। ਹਾਂਜੀ, ਸਿੰਗਾਂ ਤੋਂ ਥੋੜੀ ਜਾਲਦੀ ਪਾ ਕੇ ਸੂਈ ਆ, ਤੇ ਬਾਕੀ ਬੰਦੀ ਤਾਂ ਦੀ ਚੰਗੀ ਥੱਲਿਓ ਬੰਦ ਤਾਂ ਤੇ ਆਵੇ ਇੱਧਰ ਵੇਖੋ, ਥੋੜੀ ਡਰਦੀ ਆ ਤੁਹਾਡੇ ਤੋਂ।
ਪੱਕ ਕੇ ਸਹੀ ਆ। ਠੀਕ ਆ, ਵਿਖਾਓ ਜੀ। ਵਾਹ ਜੀ ਵਾਹ, ਲੇਵਾ ਲੂਵਾ ਚੰਗਾ ਪੜਦੀ ਹੈ ਨਾ, ਥਣ ਥੁਣ ਵੀ ਚੰਗਾ ਹੈਗੀ।
ਹਾ ਹਾ।
ਪਹਿਲਣੀ ਆ ਤੇ ਲੱਗਦੀ ਦੂਜਣ ਆ, ਪੱਕ ਕੇ ਬਣੀ ਆ ਨਾ।
ਹਾਂਜੀ, ਪਹਿਲਣੀ ਆ, ਲੱਗਦੀ ਦੂਜਣ ਆ। ਹਾਂਜੀ ਹਾਂਜੀ।
ਠੀਕ ਆ, ਤੇ ਗਿਆਰਾਂ ਕਿਲੋ ਮੌਕੇ ਤੇ ਸੱਜਣੋਂ ਦੁੱਧ ਹੋਊਗਾ।
ਬਾਕੀ ਹਾਂਜੀ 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 ਹਾਂਜੀ, ਬੂਛੀ ਬਣੀ ਆ।
ਤੇ ਬੂਛੀ ਬਣੀ ਅੱਗੇ ਨਾ। ਠੀਕ ਆ, ਓਏ ਸਾਹਮਣੇ ਜੀ
ਬੂਛੀ ਜਦੋਂ ਪਾਸੇ ਕਰ ਦਈਦੀ ਉਦੋਂ ਡਿੱਗੀ ਜਾਂਦੀ ਆ।
ਬੂਛੀ ਤੇ ਮਿਲਣਾ ਦੋਵੇਂ ਟਾਈਮ। ਠੀਕ ਆ, ਹੂੰ,
ਹਾਂਜੀ ਹਾਂਜੀ, ਆਵੇ ਇੱਧਰ ਵੇਖੋ, ਬੂਛੀ ਜਦੋਂ ਆਪਾਂ।
ਵਾਕਿਆ ਡੇਂਗਦੀ ਆ ਜੀ ਇਹ।
ਹਾਂਜੀ, ਇਹ ਨਹੀਂ ਵੀ ਗਲਤ ਗੱਲ ਕਰਕੇ ਨਹੀਂ ਦੇਣੀ।
ਲੈ ਉਹ ਤੋਰਾ ਕਰਾਈਏ ਚੈੱਕ ਦਾ।
ਇੱਕੋ ਮਿੰਟ ਭਾਜੀ ਤੋਂ।
ਲਓ ਜੀ ਸੱਜਣੋ, ਚੰਗੀ ਆ ਮੱਝ ਤੇ ਪਹਿਲਾ ਸੂਆ ਜਿਹੜੀ ਪਲੂਣ ਸੂਈ ਹੋਈ ਆ। ਠੀਕ ਆ ਜੀ। ਲਓ ਜੀ, ਸਿੰਗ ਮੂੰਹ ਤੋਂ ਫੇਸ ਕੁਆਲਿਟੀ ਤੋਂ ਤਾਂ ਦੂਜਣ ਲੱਗਦੀ ਆ, ਹੈਗੀ ਪਹਿਲਣ ਜੇ ਖਾਸ ਕਰਕੇ। ਲਓ ਜੀ, ਲੰਮੀ ਮਾੜੀ ਜੀ ਤੋਰ ਦਿਓ ਪਰਾਂ ਨੂੰ। ਕੱਦ ਵੱਡਾ ਨਾ, ਮੋੜ ਲਿਆਓ। ਤੁਰਦੀ ਬੜੀ ਘੋੜੀ ਆ ਖੂਹ।
ਕੱਦ ਬਹੁਤ, ਕੱਦ ਬੜਾ ਜ਼ਿਆਦਾ ਵੱਡਾ ਜੀ, ਮੋਢੇ ਤੇ ਆਉਂਦੀ, ਵੱਡੀ ਝੋਟੀ ਆ ਜੀ, ਕੋਈ ਛੋਟੀ ਨਹੀਂ।
ਕੱਦ ਤਾਂ ਤੁਹਾਡੇ ਮੋਢੇ ਤੇ ਆਉਂਦੀ ਆ ਨੇ। ਵੱਡੀ ਆ ਨਾ, ਛੋਟੀ ਨਹੀਂ ਆ।
ਹਾਂਜੀ ਹਾਂਜੀ।
ਇਹ ਆਮ ਪਹਿਲਾਂ ਛੋਟੀਆਂ ਨਹੀਂ ਪਰ ਇਹ ਛੋਟੀ ਨਹੀਂ ਆ।
ਬਾਕੀ ਬਾਕੀ ਸੰਧੂ ਸਾਹਿਬ ਭਾਅ ਬਹੁਤ ਜ਼ਿਆਦਾ ਜਾਇਜ਼ ਜੋ, ਮੰਨ ਲਓ ਜੇ ਬੱਚਾ ਬੂਛੀ ਆ ਤੇ ਬੂਛੀ ਨੂੰ ਕੀ ਆ, ਬਾਕੀ ਭਾਅ ਬੜਾ ਜਾਇਜ਼।
ਠੀਕ ਹੈ ਜੀ। ਆਹ ਦੁੱਧ ਚੋਣਾ ਏ, ਮਿਲਦੀ ਤਾਂ ਹੈਗੀ ਆ ਨਾ ਦੋਵੇਂ ਟਾਈਮ। ਤੇ ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਦੇ ਦਈਏ?
ਰੇਟ ਤੇ ਭਾਜੀ ਹੁਣ ਲੋਕੀ ਡੇਢ ਡੇਢ ਹੀ ਮੰਗੀ ਜਾਂਦੇ ਆ, ਆਪਾਂ ਮੰਗਣਾ ਉਹਨਾਂ ਇਹ ਵੀ ਜਿੰਨੇ ਦੇ ਹੀ ਦੇਣੀ ਆ।
ਅੱਛਾ ਜੀ, ਠੀਕ ਆ,
ਪਰਸੋਂ ਆਪਾਂ ਤੁਹਾਡੀ ਵੀਡੀਓ ਪਾਈ ਸੀ ਤੇ ਅੱਧੇ ਪੌਣੇ ਘੰਟੇ 'ਚ ਮਾਲ ਵੇਚ ਕੇ ਵਿਹਲੇ ਹੋ ਗਿਆ। ਮੁੱਲ ਜਾਇਜ਼ ਰੱਖਣਾ ਹੈ।
ਚਲ ਵਧੀਆ। ਠੀਕ ਆ, ਕਿੰਨਾ ਜੀ?
ਹਾਂਜੀ ਹਾਂਜੀ। ਮੰਗਣ ਨੂੰ ਭਾਵੇਂ ਪਚਾਸੀ ਮੰਗ ਲਈਏ, ਅੱਸੀ ਹਜ਼ਾਰ ਦੀ ਝੋਟੀ ਦਾਂਗੇ, ਗਿਆਰਾਂ ਕਿਲੋ ਦੀ ਗਰੰਟੀ ਦੇ ਦਾਂਗੇ ਅਗਲੇ ਘਰ ਦੀ ਜੇ ਆਨਲਾਈਨ ਕੋ ਮੰਗਾਉਂਦਾ ਏ, ਤੇ ਜੇ ਇੱਥੇ ਚਾਹੁੰਦਾ ਏ ਤੇ ਬਾਰਾਂ ਕਿਲੋ ਚਵਾਵਾਂਗੇ।
ਅੱਛਾ ਜੀ, ਅੱਸੀ ਦੀ ਫਿਕਸ ਦੇਣੀ, ਕੋਈ ਥੋੜਾ ਪਤਾ ਸਕਦਾ ਕੋਈ ਹਜ਼ਾਰ ਕਰ ਦੋਗੇ?
ਕੋਈ ਨਹੀਂ, ਕਰ ਦਾਂਗੇ ਛੋਟ ਚੱਪਾ, ਕਰਦਾ ਕੋਈ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਗਾੜੀ ਇਹ ਆ ਗਈ ਕਿੰਨਵਾਂ ਸੂਆ ਆ ਗਈ?
ਇਹ ਸੂਆ ਮਹਾਰਾਜ ਜੀ ਚੌਥਾ ਸੂਆ ਹੋਊਗਾ।
ਚੌਥਾ ਹੀ ਗਿਣੀਆਂ ਨਾ।
ਹਾਂਜੀ ਹਾਂਜੀ, ਐਵੇਂ ਕਿਉਂ ਕੱਟਾ ਮਗਰ ਜੀ, ਦੋਵਾਂ ਮਹੀਨੇ ਦੀ ਸੂਈ ਓ।
ਕੱਟਾ ਤੇ ਕੱਟੀ? ਕੱਟਾ ਆ ਗਿਆ। ਲਓ ਜੀ ਸੱਜਣੋ, ਉੱਚਾ ਬੱਚਾ ਏ ਆ ਕੱਟਾ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਦੁੱਧ ਪੱਕਾ ਕਿੰਨਾ ਗਿਣੀਏ?
ਦਸ ਕਿਲੋ ਠੰਡਾ ਲੀਟਰ ਵਾਲਾ ਹੋਊਗਾ, ਆਖਣ ਨੂੰ ਭਾਵੇਂ ਗਿਆਰਾਂ ਕਿਲੋ ਆਖੀ ਜਾਈਏ।
ਠੀਕ ਹੈ। ਚੋਣ ਓਕੇ ਆ?
ਚੋਣ ਓਕੇ, ਪੂਰ ਛੱਟਾ ਕੋਈ ਨਹੀਂ ਹੈਗਾ।
ਠੀਕ ਆ। ਤੋਰਾ ਕਰਾਈਏ ਚੈੱਕ।
ਕੱਟਾ ਕੱਟਾ ਇੱਥੇ ਕਰ, ਨਿੱਕੇ ਇੱਥੇ ਇੱਥੇ ਕਰ, ਚੱਲਨੇ ਕੱਟਾ।
ਲਓ ਜੀ, ਤੋਰਾ ਕਰਾਉਨੇ ਤੁਹਾਨੂੰ ਚੈੱਕ ਸੱਜਣੋ। ਦਸ ਕਿਲੋ ਆ, ਕੱਦ ਵਜਨ ਫੁੱਲ ਵੱਡਾ ਜੇ। ਸੂਆ ਕੋਈ ਚੌਥਾ ਮੰਨ ਲੈ ਭਾਵੇਂ ਬੇਸ਼ੱਕ।
ਥੋੜੀ ਜਿਹੀ ਥੋੜੀ ਜਿਹੀ ਭਾਜੀ ਫਿੱਕੀ ਆ ਮੈਂ, ਬਾਕੀ ਵਜਨ ਵੱਟਾ ਬੜਾ, ਸਿੰਗ ਬੜਾ ਨਿੱਕਾ, ਸਿੰਗ ਤੇ ਝੋਟੀਆਂ ਵਾਲਾ ਲੱਗਾ।
ਠੀਕ ਹੀ ਹੈ ਨਾ। ਠੀਕ ਹੈ। ਹਾਂ, ਸਿੰਘ ਤੇ ਚੰਡੀਗੜ੍ਹ ਵਾਲੀ ਕੱਟੀ ਆ ਕੋ ਲੱਗਾ ਨਾ।
ਹਾਂਜੀ ਹਾਂਜੀ ਹਾਂਜੀ,
ਸਿੰਘ ਪਹਿਲੋਂ ਜਦੋਂ ਝੋਟੀ ਹੋਊਗੀ ਬਿਲਕੁਲ ਕੋਕੇ ਜੜੇ ਹੋਣਗੇ ਹਨਾ, ਹੌਲੀ ਹੌਲੀ ਫਰਕ ਪੈਣਾ ਹੀ ਆ।
ਕੋਕੇ ਚਲੇ ਹੋਣਗੇ ਕਿ ਹੁਣ ਵੀ ਇਹ ਘਾਟੇ ਵਾਲੀ ਨਹੀਂ ਆ ਜੀ ਮਹਾਰਾਜ, ਹੁਣ ਵੀ ਇਹ ਘਾਟੇ ਵਾਲੀ ਨਹੀਂ ਆ ਜਿਹੜੇ ਹਿਸਾਬ ਨਾਲ ਇਹਦਾ ਭਾਅ ਏ।
ਹੂੰ ਹੂੰ ਅੱਛਾ ਜੀ, ਬਿਲਕੁਲ ਸਸਤਾ ਹੀ ਆ।
ਹਾਂਜੀ, ਭਾਅ ਭਾਅ ਬਹੁਤਾ ਹੀ ਜਾਇਜ਼ ਆ।
ਅੱਛਾ, ਇਹ ਜਾਉਂਦੀ ਗਾਉਂਦੇ ਹੀ ਜਾਓ ਫਿਰ ਹਨਾ,
ਹਾਂਜੀ ਹਾਂਜੀ, ਗਾਉਂਦੀ ਜਾਊਗੀ ਜੀ ਮਹਾਰਾਜ।
ਗੀਤ ਗਾਊਗੀ ਪੂਰੇ।
ਹਾਂਜੀ ਹਾਂਜੀ
ਲਓ ਜੀ, ਕੱਦ ਇਹਦਾ ਵੀ ਤੁਹਾਡੇ ਮੋਢੇ ਤੇ ਹੀ ਆਉਂਦੀ ਆ,
ਹਾਂਜੀ ਹਾਂਜੀ, ਕੱਦ ਕੱਦ ਦੋਵਾਂ ਦੇ ਬੜੇ ਜ਼ਿਆਦੇ ਆ ਜੀ।
ਵੱਡੇ ਕੱਦ ਆ।
ਹਾਂਜੀ ਹਾਂਜੀ
ਲਓ ਜੀ, ਤੇ ਇਹਦਾ ਰੇਟ ਕਿੰਨਾ ਕੁ ਰਹਿ ਗਿਆ?
ਭਾਜੀ ਮੰਗਣ ਨੂੰ ਜੋ ਮਰਜ਼ੀ ਮੰਗੀਏ, ਭਾਵੇਂ ਸੱਤਰ ਮੰਗ ਲਈਏ, ਪੈਂਹਠ ਹਜ਼ਾਰ ਦੀ ਦੇ ਦਾਂਗੇ,
ਠੀਕ ਆ, ਉਹ ਚੋਂ ਪਿਆਰ ਮੁਹੱਬਤ
ਕਰ ਦਾਂਗੇ ਮੌਕੇ ਤੇ ਮਾਨਤਾਨ ਥੋੜਾ ਬਹੁਤਾ, ਚਲ ਹਜ਼ਾਰ ਛੱਡ ਦਾਂਗੇ।
ਕਿੰਨਾ ਕੁ? ਠੀਕ ਆ, ਚੌਂਹਠ ਦੀ ਦੇ ਦਿਓ।
ਹਾਂਜੀ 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 ਹਾਂਜੀ।
ਠੀਕ ਆ, ਵੈੜ ਆ ਗਈ।
ਇਹ ਵੈੜ ਪਹਿਲੇ ਸੂਏ ਵੈੜ ਏ ਭਾਜੀ, ਪਹਿਲਾ ਸੂਆ ਤੇ ਮੂੰਹੋਂ ਛਿੱਗੀ ਜੋ ਮੂੰਹ।
ਵਾਹ ਜੀ ਵਾਹ, ਪਹਿਲਾ ਹੀ ਆ ਪਲੂਣ ਹਨਾ, ਜਰਸੀ ਦੀ ਜਾਨ ਆ, ਜਰਸੀ ਚ ਆ ਗਈ ਹਨਾ।
ਹਾਂਜੀ, ਮੂੰਹੋਂ ਛਿੱਗੀ ਜੋ, ਠੰਡੀ ਬੜੀ ਜਾਂਦੀ ਆ।
ਹੂੰ
ਇੱਧਰ ਵੇਖੋ, ਬਸ ਇਹੋ ਹੀ ਆ ਵੀ ਥੋੜੀ ਜਿਹੀ ਨਾ ਡਰਦੀ ਆ, ਹੁਣੇ ਆਈ ਅਜੇ।
ਵਾਹ ਜੀ ਵਾਹ, ਕੈਮਰੇ ਤੋਂ ਠੀਕ ਆ,
ਹਾਂਜੀ, ਇਹਦੇ ਕੋਲ ਠੰਡੀ ਬੜੀ ਆ,
ਗਰਮੀ ਦੀ ਜਾਨ ਆ।
ਗਰਮੀ ਦੀ ਜਾਨ ਆ।
ਹੂੰ ਗਰਮੀ 'ਚ ਜਿੱਥੇ ਮਰਜ਼ੀ ਇਹਨੂੰ ਧੁੱਪੇ ਛਾਵੇਂ ਬੰਨੋ। ਬਾਕੀ ਲਾਲੂ ਚੰਗੇ ਪਏ ਹਨਾ, ਸੁਣਦੀ ਨਹੀਂ ਆ।
ਸ਼ਾਹੀ ਵਾਲ ਕਰਾਸ ਜੀ ਆ, ਸ਼ਾਹੀ ਵਾਲ ਕਰਾਓ। ਬਾਕੀ ਬਾਕੀ ਥਣ ਬੜਾ ਲੱਗਾ ਤੇ ਅੱਗੇ ਹੀ ਲਿਆਂਦੀ ਆਪਾਂ, ਸ਼ਾਇਦ ਹੀ ਆਉਣ ਡਿਆ ਜੇ।
ਹੂੰ ਖੁੱਲ ਗਏ, ਤੋਰਾ ਕਰਾਈਏ ਚੈੱਕ।
ਹਾਂਜੀ, ਅਸੀਂ ਕਰਾ ਦਿੰਦੇ ਭਾਜੀ।
ਸੁਣਦੀ ਨਹੀਂ ਅਜੇ ਮੈਂ ਕਿਹਾ।
ਹਾਂਜੀ, ਤੇ ਬਾਕੀ ਥੋੜੀ ਜਿਹੀ ਨਾ ਕਾਹਲੀ ਪੈਂਦੀ ਆ ਖੋਲਣ ਲੱਗਿਆ ਨਾ ਐਵੇਂ
ਕੋਈ ਨਹੀਂ, ਲੈ ਹੌਲੀ ਹੌਲੀ। ਵਾਹ ਜੀ ਵਾਹ, ਬੜਾ ਸੋਹਣਾ ਆਰਡਰ ਕੁਆਲਿਟੀ ਤਿਆਰ ਕੀਤੀ ਕਰਮ ਵਾਲੀ ਨੇ ਤੇ ਚੰਗੇ ਰੰਗ ਭਾਗ ਲਾਈ ਬੈਠੀ ਹੈ। ਲੈ ਜੀ, ਲੈ ਆਓ। ਫਰਸ਼ ਤੋਂ ਤਿਲਕਦਾ ਵੀ ਆ ਪਸ਼ੂ ਹਨਾ।
ਭਾਜੀ। ਭਾਜੀ ਬਾਕੀ ਪਲੀ ਪੀਤੀ ਬੜੀ ਬੱਚੀ।
ਹੂੰ ਬੜੀ ਭਲੀ ਪਲੋਸੀ ਪੂਰੀ ਦੇ।
ਹਾਂਜੀ ਹਾਂਜੀ, ਠੰਡੀ ਧੀਰੀ ਬੜੀ ਆ, ਥੋੜੀ ਜਿਹੀ ਨਾ ਕਾਹਲੀ ਪੈਂਦੀ ਆ।
ਹੂੰ ਠੀਕ ਆ, ਕੋਈ ਨਹੀਂ, ਮੋੜ ਲਿਆਓ।
ਹਾਂਜੀ ਹਾਂਜੀ
ਲੈ ਆਓ ਸੱਜਣੋ, ਪੂਰੀ ਆ ਭਲੀ ਪਲੋਸੀ, ਜਿੰਦ ਜਾਨ ਵਾਲੀ ਆ। ਠੀਕ ਆ, ਲਹੂ ਪਿੱਤ ਦੇ ਵਿੱਚ ਆ ਪੂਰੀ। ਆਰਡਰ ਕੁਆਲਿਟੀ ਚੰਗੀ ਬੰਨੀ ਬੈਠੀ ਆ। ਲਾਲੂ ਅਜੇ ਵੀ ਪਏ ਆ, ਸੁੰਦੀ ਤੇ ਨਹੀਂ ਹਫਤਾ ਖੰਡ ਜੇ, ਪੰਜ ਸੱਤ ਦਿਨ ਉਹੀ ਹਫਤਾ ਖੰਡ ਜਿਹੜਾ ਹੈ ਖੜ ਸਕਦੀ ਸਾਡੇ ਅੜੀਏ ਨਾਲ।
ਹਾਂਜੀ, ਅਜੇ ਪੰਜ ਸੱਤ ਦਿਨ ਲੈ ਜੂਗੀ। ਜਿੰਨੀ ਬੱਚੀ ਜਿੰਨੀ ਭਾਜੀ ਬੱਚੀ ਬਣੀ ਆ ਨਾ, ਇਹ ਸੂਣ ਲੱਗਿਆ ਵੀ ਇਹਨੇ ਬਣ ਜਾਣਾ ਉਨੀ।
ਹਾਂ, ਲਾੜੀ ਵਰ ਢਿੱਲ ਵਾਵਾ ਪਈ ਮਗਰ ਬਾਨੀ ਵੜੀ ਜਾਣਾ।
ਹਾਂਜੀ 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 ਹਾਂਜੀ
ਦੁੱਧ ਤੇਰਾ ਚੌਦਾਂ ਕਿਲੋ ਤੋਂ ਨਹੀਂ ਮਰਦੀ, ਨਹੀਂ ਜਾਂਦੀ ਕਿਤੇ।
ਹਾਂਜੀ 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 ਹਾਂਜੀ
ਤੇ ਭਾ ਆਪਾਂ ਤੇਰੀ ਗੱਲ ਕਰੀਏ ਕਿੰਨੇ ਕੁ ਦੀ ਦੇ ਦਈਏ?
ਭਾਜੀ ਦੇ ਦਈਏ ਪਚਵੰਜਾ ਹਜ਼ਾਰ ਦੀ।
ਨਹੀਂ, ਜਾਇਜ਼ ਕਰ ਦਈਏ, ਪੱਤਰ ਜਾਂ ਇੱਕੋ ਕਰ ਦੋ ਫਿਕਸ
ਬਵੰਜਾ ਹਜ਼ਾਰ ਦੀ ਭਾਜੀ ਦੇ ਦਾਂਗੇ। ਜੇ ਵੱਛੀ ਪਰ ਸੂਪੀ ਫਿਰ ਵੱਛੀ ਵੇਚਾਂਗੇ ਸੱਠ ਹਜ਼ਾਰ ਦੀ।
ਇਕਵੰਜਾ ਦੀ ਕਰ ਦੋ।
ਹਾਂਜੀ, ਚਲੋ ਇਕਵੰਜਾ ਹੀ ਦੇ ਦਾਂਗੇ ਕੋਈ।
ਹਾਂ ਤੇ ਨਾ ਇਕਵੰਜਾ ਦੀ। ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਕੱਟਾ ਆ ਗਿਆ, ਕਿਹੜੀ ਇਹਦਾ ਪਤਾ ਇਹ ਰਿਕਾਰਡ ਮਦਰ ਦਾ?
ਇਹ ਕੱਟਾ ਖੀਰਾ ਨਹੀਂ ਭਾਜੀ, ਝੂਠ ਮਾਰ ਕੇ ਡੰਗਰ ਨਹੀਂ ਵੇਚਣਾ। ਤੇ ਆਪਾਂ ਉਸ ਤਰ੍ਹਾਂ ਉਹਨਾਂ ਆਖਿਆ ਟੀਕਾ ਭਰਾਇਆ ਸੀ ਚੰਗਾ, ਚੰਗੀ ਸੋਲਾਂ ਸਤਾਰਾਂ ਕਿਲੋ ਸਰੀ ਦਾ ਮਹਿ ਦਾ ਏ।
ਅੱਛਾ, ਪਤਾ ਨਹੀਂ ਹੈ। ਠੀਕ ਆ।
ਹਾਂਜੀ, ਤੇ ਬਾਕੀ ਹੈਗਾ ਖੀਰਾ ਏ।
ਖੀਰਾ ਮੂੰਹ ਤੋਂ।
ਹਾਂਜੀ, ਨਹੀਂ ਰੇੜੇ ਨਹੀਂ ਹਜੇ ਤੇ ਬੱਚਾ ਹੀ ਆ ਚੱਲਾ ਦੇ, ਜੇ ਦੋ ਚਾਰ ਮਹੀਨੇ ਜਾ ਕੇ ਇਹਨੂੰ ਸੇਵਾ ਕਰ ਲੂ ਨਾ ਤੇ ਰੇੜੇ ਪਾਉਣੀ ਵਾਲਾ ਸਮਝੋ।
ਠੀਕ ਹੈ। ਰੇੜੇ ਰੂੜੇ ਤੇ ਅੱਜ ਕਿੱਥੋਂ ਬੱਚਾ ਏ ਹਨਾ? ਚਲ ਠੀਕ ਹੈ, ਤੋਰਾ ਕਰਾਈਏ ਚੈੱਕ ਇਹਨਾਂ ਵੀ।
ਤੇ ਬਾਕੀ ਆਪਾਂ ਲਿਆ ਇਹ ਘਰ ਵਾਲੇ ਦੇਣ ਵਾਸਤੇ ਹੀ ਆ ਤੇ ਘਰ ਵਾਲੇ ਨੂੰ ਹੀ ਦੇਣਾ।
ਹੂੰ, ਠੀਕ ਆ।
ਹਾਂਜੀ,
ਲਓ ਜੀ, ਬਾਕੀ ਟੈਸਟੀਕਲ ਚੰਗੇ ਆ ਤੇ ਕੱਟਾ ਚੰਗਾ, ਕੋਈ ਨਸਲ ਦਾ ਹੋਊਗਾ, ਬਾਕੀ ਪਤਾ ਨਹੀਂ ਆ ਨਸਲ ਦਾ, ਬਾਈ ਕਹਿੰਦਾ ਸਾਨੂੰ। ਤੇ ਮੈਂ ਚੰਗੀ ਦਾ ਚੰਗਾ ਰਿਕਾਰਡ ਸੀ ਮਦਰ ਦਾ। ਮੋੜ ਲਿਆਓ। ਲਓ ਜੀ, ਮੂੰਹ ਤੋਂ ਜਿਹੜਾ ਖੀਰਾ
ਬਾਕੀ ਰਾਜੀ ਰੂਜੀ ਬੜਾ ਸੰਧੂ ਸਾਹਿਬ।
ਨਹੀਂ, ਸੋਹਣਾ ਕੱਟਾ। ਰੇਟ ਦੀ ਗੱਲ ਕਰੀਏ ਤੇ ਕਿੰਨੇ ਦਾ ਦੇ ਦਈਏ ਫਿਕਸ?
ਜੇ ਜੇ ਰੇਟ ਕਰਨਾ ਬਾਈ ਹਜ਼ਾਰ ਰੁਪਿਆ ਮੰਗਦੇ, ਵੀਹ ਹਜ਼ਾਰ ਦਾ ਦੇ ਦਾਂਗੇ।
ਹਜ਼ਾਰ ਛੱਡ ਦਿਓ, ਉੱਨੀ ਦਾ ਦੇ ਦਿਓ।
ਚਲੋ ਉੱਨੀ ਹਜ਼ਾਰ ਦਾ ਦੇ ਦਾਂਗੇ।
ਠੀਕ ਆ।
ਹਾਂਜੀ ਹਾਂਜੀ।
ਲਓ ਭਾਈ ਸੱਜਣੋ, ਇਹ ਚਾਰ ਪਸ਼ੂ ਆ ਬਾਈ ਸ਼ੇਰੇ ਦੇ ਕੋਲ ਤੇ ਪਿੰਡ ਵਿਜ਼ਿਟ ਬਾਈ ਦੇ ਕਰਕੇ ਮਾਣੇ ਮੱਲੀਆਂ ਤੇ ਜਿਹੜਾ ਮੇਲਾ ਲੁੱਟ ਲਿਓ, ਪਸੰਦ ਲੱਗੇ ਆਪਣੀ ਨਰਖ ਪਰਖ ਕਰਕੇ ਤੁਸੀਂ ਇਸ ਨੂੰ ਚੁਣ ਲਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।